ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਅੱਜ ਆਪਾਂ ਹੱਲ ਕਰਾਂਗੇ 10th class ਦਾ ਮਾਡਲ ਟੈਸਟ ਪੇਪਰ ਇੰਗਲਿਸ਼ ਦਾ। ਉਮੀਦ ਕਰਦਾ ਹਾਂ ਤੁਸੀਂ ਆਪਣੇ ਪੇਪਰਾਂ ਦੀ ਤਿਆਰੀ ਹੈ ਜਿਹੜੀ ਉਹ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਤੇ ਅੱਜ ਦੇ ਇਸ ਮਾਡਲ ਟੈਸਟ ਪੇਪਰ ਦੇ ਵਿੱਚ ਮੈਂ ਸਾਰੇ ਪਾਰਟ ਨੇ ਜਿਹੜੇ ਉਹ ਕਵਰ ਕਰਨ ਦੀ ਕੋਸ਼ਿਸ਼ ਕਰਾਂਗਾ। ਪਹਿਲਾਂ ਤੁਸੀਂ ਜਿਹੜਾ ਹੈਗਾ ਉਹ ਕੰਪਰੀਹੈਂਸ਼ਨ ਪੈਸੇਜ ਹੈ, ਠੀਕ ਹੈ, ਜਿਸ ਤਰ੍ਹਾਂ ਕਿ ਇਹਦਾ ਇੱਕ ਸਕਰੀਨਸ਼ਾਟ ਲੈ ਕੇ ਇਹਨੂੰ ਖੁਦ ਹੱਲ ਕਰਕੇ ਦੇਖੋ। ਉਸ ਤੋਂ ਬਾਅਦ ਮੈਂ ਇਹਨੂੰ ਹੱਲ ਕਰਾਂਗਾ ਤੇ ਫਿਰ ਤੁਸੀਂ ਇਹਦੇ ਨਾਲ ਆਪਣੇ ਜਿਹੜੇ ਆਨਸਰ ਨੇ ਉਹ ਮੈਚ ਕਰ ਲੈਣੇ ਹੈਗੇ ਆ, ਠੀਕ ਹੈ, ਤਾਂ ਕਿ ਤੁਹਾਡੀ practice ਵੀ ਹੁੰਦੀ ਰਹੇ ਤੇ ਤੁਹਾਨੂੰ ਰਾਈਟ ਆਨਸਰ ਹੈ ਜਿਹੜੇ ਉਹ ਵੀ ਮਿਲਦੇ ਰਹੇ। ਤੇ ਜੋ ਜੋ ਪੇਪਰ ਕਰ ਰਹੇ ਆ, ਇਹਨਾਂ ਨੂੰ ਆਪਣੀ ਕਾਪੀ ਤੇ ਹੱਲ ਕਰਕੇ ਇਹਨਾਂ ਨੂੰ ਰੱਖਿਓ, ਤਾਂ ਕਿ ਅਗਰ ਇਹੀ ਤੁਹਾਨੂੰ ਆ ਜਾਂਦੇ ਨੇ ਕਿਤੇ ਨਾ ਕਿਤੇ ਤਾਂ ਤੁਹਾਡੀ ਜਿਹੜੀ ਹੈ ਉਹ 100% ਹੈਲਪ ਹੈ ਜਿਹੜੀ ਉਹ ਪੇਪਰ ਦੇ ਵਿੱਚ ਹੋ ਜਾਵੇਗੀ। ਤਾਂ ਹੁਣ ਆਪਾਂ ਪੇਪਰ ਹੱਲ ਕਰਨਾ ਸ਼ੁਰੂ ਕਰੀਏ। ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਚੈਨਲ ਹੈ ਜੋ ਸਬਸਕ੍ਰਾਈਬ ਕਰ ਲਿਆ ਹੋਵੇਗਾ। ਜੇ ਨਹੀਂ ਕਰਿਆ ਤਾਂ ਜ਼ਰੂਰ ਕਰ ਲਓ, ਕਿਉਂਕਿ ਹਜੇ ਵੀ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਵਿਊਜ਼ ਤਾਂ ਆ ਰਹੇ ਨੇ ਪਰ ਉਨੇ ਸਬਸਕ੍ਰਿਪਸ਼ਨ ਹੈ ਜਿਹੜਾ ਉਹ ਨਹੀਂ ਹੈਗਾ। ਤੁਹਾਡਾ ਜੋ ਸਬਸਕ੍ਰਿਪਸ਼ਨ ਹੈ ਉਹੀ ਮੇਰੀ ਇਸ ਮਿਹਨਤ ਦਾ ਨਤੀਜਾ ਹੈਗਾ ਆ। ਜੇ ਤੁਹਾਡਾ ਸਬਸਕ੍ਰਾਈਬ ਹੈ ਜਿਹੜਾ ਉਹ ਬੂਸਟ ਵੀ ਕਰਦਾ ਹੈ ਤੇ ਅੱਗੇ ਤੋਂ ਹੋਰ ਮਿਹਨਤ ਕਰਨ ਲਈ ਉਤਸ਼ਾਹਿਤ ਵੀ ਕਰਦਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀ ਤੁਹਾਨੂੰ ਕੋਈ ਡਾਊਟਸ ਨੇ ਤਾਂ ਉਹਨਾਂ ਬਾਰੇ ਵੀ ਤੁਸੀਂ ਮੈਨੂੰ ਬੇਹਿਚਕ ਪੁੱਛ ਸਕਦੇ ਹੋ। ਤਾਂ ਹੁਣ ਆਪਾਂ ਪਹਿਲਾ ਪੈਰਾ ਹੈ ਜਿਹੜਾ, ਉਮੀਦ ਕਰਦਾ ਤੁਸੀਂ ਸਕਰੀਨਸ਼ਾਟ ਲੈ ਲਿਆ ਹੋਵੇਗਾ, ਸੌਰੀ। ਤੇ ਹੁਣ ਆਪਾਂ ਇਹਨੂੰ ਹੱਲ ਕਰਨਾ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਜਿਸ ਤਰ੍ਹਾਂ ਕਿ how to attempt a comprehension passage ਦੇ ਵਿੱਚ ਵੀਡੀਓ ਬਣਾ ਕੇ ਦੱਸ ਚੁੱਕਿਆ ਕਿ first of all read the comprehension passage thoroughly, right? After reading that paragraph, then come to the questions. ਫਿਰ questions ਦੇ ਉੱਤੇ ਆਓ। ਤਾਂ ਫਸਟ ਪੈਰਾਗ੍ਰਾਫ ਹੈ ਜੋ ਰੀਡ ਕਰਨ ਤੋਂ ਬਾਅਦ ਹੀ ਤੁਹਾਨੂੰ ਜਿਹੜਾ after reading, taking one or two readings, then you will come to know ਕਿ thoroughly ਉਸ ਪੈਰਾ ਕਾਦੇ ਬਾਰੇ ਹੈ ਤੇ ਮੇਨ ਉਹਦੇ ਵਿੱਚ ਪੁਆਇੰਟਸ ਕੀ ਨੇ। ਤਾਂ ਮੈਂ ਜਿਹੜਾ ਹੈ ਸਿੱਧਾ ਕੁਐਸਚਨਸ ਹੀ ਹੈ ਜਿਹੜੇ ਉਹਨਾਂ ਨੂੰ ਹੱਲ ਕਰਾਂਗਾ, ਕਿਉਂਕਿ ਆਪਾਂ ਇੱਕ ਸੈਂਪਲ ਪੇਪਰ ਹੱਲ ਕਰ ਰਹੇ ਹਾਂ। What kind of man was Doctor Raman? Right, ਇੱਥੇ ਲਿਖਿਆ ਹੋਇਆ ਹੈ, ਕਹਿੰਦਾ ਕੀ ਆ, ਆਹ ਦੇਖੋ, he was a man of boundless curiosity and had a lively sense of humor. So he has a man of boundless curiosity and had a lively sense of humor. Then both things are, the answer is C. ਅੱਗੇ ਹੈ what is he famous for, right? ਜਦੋਂ ਮੈਂ ਚਾਰ ਆਪਸ਼ਨਸ ਦੇਖਦਾ, ਅਫਰੀਕਨ, ਏਸ਼ੀਅਨ, ਅਫਰੀਕਨ, ਜਾਪਨੀਜ਼, ਠੀਕ, ਤਾਂ ਮੈਨੂੰ ਇੱਥੋਂ ਜੋ ਮਿਲ ਜਾਂਦਾ, ਕਹਿੰਦਾ he was the first Asian scientist to win Nobel Prize. So he was famous for because he was the first Asian. So B is the right answer. He believed that if the research work is not Dash any amount of money cannot make the research. I can take, right, this paragraph, these lines ਮੈਂ ਲੈਣਾ ਤੇ ਮੈਂ ਅਗਰ ਇਹਨੂੰ ਲੱਭਦਾ ਤਾਂ ਇੱਥੇ ਮੈਨੂੰ ਮਿਲ ਜਾਂਦਾ। ਇੱਥੇ his conviction ਕਿਹਾ ਉਹਨੇ, ਹੀ ਬਲੀਵਡ ਕਿਹਾ, one of the same thing ਕੀ ਹੈ। ਅੱਗੇ ਮੈਚ ਕਰ ਗਈਆਂ ਲਾਈਨਾਂ ਤੁਹਾਡੀਆਂ ਬਿਲਕੁਲ, that the research work is not inspired from within, right, is not inspired from within. Any amount of money. ਅਗਰ ਤੁਹਾਨੂੰ ਇਹ ਕੁਛ ਇੱਕ ਪੈਰੇ ਨੇ ਜਿਹੜੀਆਂ ਕਿ ਅਗਰ ਤੁਸੀਂ ਅੱਜ ਤੋਂ ਜਿਹੜੀ ਪਹਿਲਾਂ ਵਾਲੀ ਪੁਰਾਣੀ ਗ੍ਰਾਮਰ ਹੁੰਦੀ ਸੀ, ਉਹਦੇ ਵਿੱਚ ਇਹ 8-10 ਪੈਰੇ ਦਿੱਤੇ ਹੁੰਦੇ ਸੀ। ਪਹਿਲਾਂ 10th class ਨੂੰ ਇਹਨਾਂ ਪੈਰਾਗ੍ਰਾਫ ਦੇ ਵਿੱਚੋਂ ਹੀ ਕੰਪਰੀਹੈਂਸ਼ਨ ਆਉਂਦਾ ਸੀ, ਠੀਕ ਹੈ। ਤਾਂ ਜੋ ਇਸ ਬਾਰੇ ਕੰਪਰੀਹੈਂਸ਼ਨ ਪੈਰੇ ਆ ਰਹੇ ਨੇ ਮਾਡਲ ਟੈਸਟ ਪੇਪਰ ਜਾਂ ਹੋਰ ਦੇ ਵਿੱਚ ਵੀ, ਉਮੀਦ ਕਰਦਾ ਕਿ ਤੇ ਤੁਹਾਨੂੰ ਇਸੇ ਤਰੀਕੇ ਦੇ ਨਾਲ ਵੀ ਨਾ ਆ ਜਾਣ। ਤਾਂ ਜੇ ਆਉਂਦੇ ਨੇ ਤਾਂ ਤੁਹਾਡੇ ਲਈ ਬਹੁਤ ਹੀ ਇਹ ਹੈਲਪਫੁਲ ਹੋਣਗੇ, ਠੀਕ ਹੈ। ਤਾਂ ਹੈ inspired from within, right? The equipment that won the Nobel Prize, right, ਕੀ ਸੀਗਾ? ਆਹ ਦੇਖੋ, ਇੱਥੇ ਉਹਨੇ ਵਰਡਸ ਦੇ ਵਿੱਚ ਦਿੱਤਾ 300 rupees did not cost, ਤਾਂ ਇੱਥੇ ਉਹਨੇ ਕਿੰਨਾ ਦੇਖੋ, barely worth rupees 300. So that means B did not cost more than 300. Okay, which word in the passage mean scholarly? ਠੀਕ ਹੈ, ਸਾਡੇ ਕੋਲ ਫਰਸਟ ਉਹਦੇ ਵਿੱਚ ਹੀ ਆ ਗਿਆ। ਦੇਖੋ, Doctor C.V. Raman was a genius. ਠੀਕ ਹੈ, ਦੋ ਵਰਡ ਸਾਡੇ ਕੋਲ, ਤਿੰਨ ਵਰਡ ਇਹਨੇ ਦਿੱਤੇ ਨੇ ਆਪਸ਼ਨ ਚ। ਆ ਦੇਖੋ, conviction, right? And another thing is given here, ਜੋ ਵਾਕਈ ਹੀ ਇਹਦਾ ਮੀਨਿੰਗ ਹੈ, that is he was very studious, right? That is also here in the paragraph. Nobel Prize, devotion, honor, yeah, Raman was a studious. So here scholarly means studious. ਜਦਕਿ ਅਗਰ ਆਪਾਂ ਗੱਲ ਕਰੀਏ ਜੀਨੀਅਸ ਔਰ ਇੰਟੈਲੀਜੈਂਟ ਦੀ, ਇਹ ਵੀ ਲਈ ਇੱਕ ਤਰ੍ਹਾਂ ਨਾਲ ਸਿਨੋਨਿਮ ਹੀ ਬਣਦੇ ਨੇ, ਬਟ ਜੋ ਪੈਰੇ ਦੇ ਮੁਤਾਬਕ ਸਾਡਾ ਬਣਦਾ ਹੈ, that is studious. Academically ਜੋ ਬੰਦਾ ਪ੍ਰੋਫਾਊਂਡ ਹੋਵੇ, ਉਹਨੂੰ ਆਪਾਂ ਬੋਲਦੇ ਹਾਂ scholarly. So he was a studious. He kept in touch with the latest development in science, ਜੋ ਉਹਨੂੰ ਅੱਗੇ ਕੰਪਰੀਹੈਂਡ ਕਰਦੀਆਂ ਨੇ ਲਾਈਨਾਂ, right? So the next paragraph, that is picture comprehension ਆ ਗਿਆ। ਪੋਸਟਰ ਆਂਦੀ ਆ ਜਾਂ ਪਿਕਚਰ ਆਂਦਾ ਆ, ਤਾਂ this one is, ਅਗਰ ਪਿਕਚਰ ਆਂਦੀ ਆ ਤਾਂ ਕੰਪੈਰੀਟਿਵਲੀ ਈਜ਼ੀ ਹੁੰਦੀ ਆ, ਠੀਕ ਹੈ। ਜਿਸ ਤਰ੍ਹਾਂ ਕਿ ਇਹ ਦਿੱਤੀ ਹੋਈ ਆ, ਥੋੜੀ ਪਿਕਚਰ ਮੇ ਬੀ ਬਲਰ ਹੈਗੀ ਆ, ਠੀਕ ਹੈ, ਬਟ ਤੁਹਾਨੂੰ ਪੇਪਰ ਦੇ ਵਿੱਚ ਬੜੀ ਕਲੀਅਰ ਹੋਊਗੀ। ਦਾ ਪਿਕਚਰ ਸ਼ੋਜ਼ ਆ, ਕੀ ਦਿਖਾ ਰਹੀ ਆ? Part of jungle, guava orchard, mango orchard, none of these. So these are guavas, right? So ਕੀ ਦਿਖਾ ਰਹੀ ਆ? A guava orchard. And the next one is the flowers are white in color, red in color, blue. So ਕੀ ਨੇ? White in color. A parrot is eating a ਪੈਰਟ ਕੀ ਕਰ ਰਿਹਾ, ਕੀ ਖਾਊਗਾ? ਜੇ ਗਾਵਾ ਹੈ ਤਾਂ, ਗਾਵਾ ਆਰਚਰਡ ਹੈ ਤਾਂ ਉੱਥੇ ਕੀ ਕਰੇਗਾ ਉਹ? ਗਾਵਾ ਹੀ ਖਾਵੇਗਾ। The white spider holds ਆ ਦੇਖੋ, ਵਾਈਟ ਸਪਾਈਡਰ ਹੈ, ਉਹ ਕੀ ਕਰੀ ਹੈ? ਇੱਕ ਵਾਸਪ ਨੂੰ ਜਿਹੜਾ ਕੀ ਕਰ ਰਹੀ ਹੈ, ਉਹਨੇ ਫੜਿਆ ਹੋਇਆ ਹੈਗਾ। The number of guavas on the branches of the tree are, right, 3 is here, 3 is here, so that means 6. So ਇਹ ਹੈਗਾ ਸਾਡਾ second paragraph related to poster. Picture comprehension ਵੀ ਆ ਸਕਦਾ ਜਾਂ ਪੋਸਟਰ ਵੀ ਆ ਸਕਦਾ, ਠੀਕ ਹੈ। ਕੁਝ ਵੀ ਆਉਂਦਾ ਹੈ ਤਾਂ 99% ਤੁਹਾਨੂੰ ਪੋਸਟਰ ਹੀ ਆਵੇਗਾ, ਬਟ ਅਗਰ ਪਿਕਚਰ ਵੀ ਆਉਂਦਾ ਹੈ ਤਾਂ be prepare for that also. Easy ਹੋਊਗਾ, ਠੀਕ ਹੈ। ਥੋੜਾ ਸਮਝ ਕੇ ਆਪਾਂ ਗੱਲ ਕਰਦੇ ਹਾਂ ਤਾਂ ਈਜ਼ੀਲੀ ਕਰ ਸਕਦੇ ਹੈਗੇ ਹਾਂ। ਅੱਗੇ ਸੈਕਸ਼ਨ ਬੀ ਦੇ ਵਿੱਚ ਸਾਨੂੰ ਆਬਜੈਕਟਿਵ ਟਾਈਪ ਕੁਐਸਚਨ ਨੇ। ਇਹ ਜਿਹੜੇ ਪਹਿਲੇ 10 ਨੰਬਰ ਨੇ, ਇਹ 10 ਵਿੱਚੋਂ 10 ਹਰ ਬੱਚੇ ਦੇ ਜ਼ਰੂਰ ਆਉਣੇ ਚਾਹੀਦੇ ਨੇ। ਫਿਰ ਤੁਹਾਡਾ ਜਿਹੜਾ ਪਾਸ ਹੋਣ ਵਾਲਾ ਅਗਲਾ ਮੈਟਰ ਹੈ, ਉਹ ਈਜ਼ੀਲੀ ਤੁਸੀਂ ਕਵਰ ਕਰ ਪਾਉਂਦੇ ਹੋ। Section B objective type question ਨੇ ਜਿਹੜੇ ਤੁਹਾਨੂੰ 8 ਆਉਂਦੇ ਨੇ, ਠੀਕ ਹੈ। 3 ਇੰਗਲਿਸ਼ ਰੀਡਰ ਚੋਂ, 3 ਸਪਲੀਮੈਂਟਰੀ ਚੋਂ ਤੇ 2 ਕੁਐਸਚਨ ਨੇ ਜਿਹੜੇ ਤੁਹਾਨੂੰ ਪੋਇਮ ਦੇ ਵਿੱਚੋਂ ਆਉਂਦੇ ਨੇ। ਫਸਟ ਹੈ, What did Della buy for Jim as a Christmas gift? ਠੀਕ ਹੈ, ਕੀ ਖਰੀਦਿਆ ਸੀ ਡੈਲਾ ਨੇ? ਅ ਵਾਚ ਚੇਨ ਜਾਂ ਪਲੈਟੀਨਮ ਵਾਚ ਚੇਨ ਆਉਂਦੀ ਆ ਜਾਂ watch chain. Subbiah was a rich merchant, ਠੀਕ ਹੈ। ਕਈ ਵਾਰ ਰਿਚ ਆਂਦਾ, ਕਈ ਵਾਰ ਸਾਨੂੰ ਰਾਈਸ ਮਰਚੈਂਟ ਵੀ ਲਿਖਿਆ ਆ ਜਾਂਦਾ, ਤਾਂ ਰਾਈਸ ਮਰਚੈਂਟ ਵੀ ਸੀ, ਉਹ ਵਪਾਰੀ ਸੀਗਾ ਤੇ ਰਿਚ ਮਰਚੈਂਟ ਵੀ ਸੀ, ਅਮੀਰ ਵਪਾਰੀ ਵੀ ਸੀ। Dash gave $10,000 to Robert Gillian, ਠੀਕ ਹੈ, ਅੰਕਲ ਗਿਲੀਅਨ, ਠੀਕ ਹੈ। Uncle Gillian gave $10,000 to Robert Gillian. And what was the writer reading during journey? A blue book. ਇਹ ਜ਼ਰੂਰ ਖਿਆਲ ਰੱਖਿਓ, a blue book. Options ਦੇ ਵਿੱਚ ਵੀ ਆ ਜਾਂਦਾ, ਠੀਕ ਹੈ, ਤੇ ਜਿਹੜਾ ਹੈ ਇਸ ਤਰ੍ਹਾਂ ਵੀ ਕੁਐਸਚਨ ਇਹ ਸਾਨੂੰ ਆ ਜਾਂਦਾ ਹੈਗਾ ਆ। ਤਾਂ ਉਸ ਤੋਂ ਇਲਾਵਾ ਸਾਡੇ ਕੋਲ ਨੈਕਸਟ ਪਾਰਟ ਦੇ ਵਿੱਚ ਹੈ, ਅਗਲੇ ਕੁਐਸਚਨ ਨੇ, Della sold her hair for $20, ਠੀਕ ਹੈ। 20 ਹੈ ਜਿਹੜਾ ਉਹ TWENTY ਨਾਲ ਵੀ ਪਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਪਾ ਸਕਦੇ ਹੋ, ਬਟ ਕੋਸ਼ਿਸ਼ ਕਰਿਓ ਵਰਡਸ ਦੇ ਵਿੱਚ ਹੀ ਲਿਖਣ ਦੀ। ਅੱਗੇ ਹੈਗਾ, Shivaji was very respectable to women, ਠੀਕ ਹੈ। ਸਾਡੇ ਲੈਸਨ ਦੇ ਵਿੱਚ ਹੈ, ਗਲਿੰਪਸ ਆਫ ਐਂਸ਼ੀਅੰਟ ਇੰਡੀਆ ਦੇ ਵਿੱਚੋਂ, ਇਹ ਟਰੂ ਹੈ। Holmes was a doctor by profession. ਜੋ ਹੋਮਸ ਸੀਗਾ, he was a detective. ਜੋ ਡਾਕਟਰ ਸੀ ਉਹ ਕੌਣ ਸੀ? ਵਾਟਸਨ ਸੀ। So this statement is false. What did the author lose in an accident? ਠੀਕ ਹੈ, he lost his eyesight.
ਜੋ ਉਹਨੇ ਅੱਖਾਂ ਦੀ ਨਿਗਾਹ ਸੀ ਉਹ ਆਪਣੀ ਗੁਆ ਦਿੱਤੀ ਸੀ। ਠੀਕ ਹੈ, ਹੁਣ ਦੇਖੋ, ਇੱਥੇ ਤੁਸੀਂ ਸ਼ਾਰਟ ਕੁਐਸਚਨ ਕਰ ਲਿਆ। ਕਈ ਵਾਰ ਸੇਮ ਕੁਐਸਚਨ ਤੁਹਾਨੂੰ ਦੂਸਰਿਆਂ ਦੇ ਵਿੱਚ ਵੀ ਆ ਜਾਂਦਾ, how the author lost his eyesight. So ਉੱਥੇ ਤੁਹਾਡੇ ਕੋਲ ਆਨਸਰ ਵੀ ਤੁਸੀਂ ਉੱਥੋਂ ਦੇ ਸਕਦੇ ਹੋ। ਅੱਗੇ ਜਿਹੜੇ ਨੇ ਇਹ ਤੁਸੀਂ ਆਪ ਕਰ ਲਿਓ, ਠੀਕ ਹੈ। ਸਕਰੀਨਸ਼ਾਟ ਲੈ ਕੇ ਸਾਰਿਆਂ ਨੂੰ ਲਿਖ ਲੈਣਾ, ਇਹਨਾਂ ਨੂੰ ਹੱਲ ਕਰਕੇ ਆਪਣੀ ਕਾਪੀ ਦੇ ਉੱਤੇ। Define the solar system, what are the consequences of war, simple. ਠੀਕ ਹੈ, ਇਹਨਾਂ ਕੁਐਸਚਨਸ ਨੂੰ ਹੱਲ ਕਰਦੇ ਹੋਏ ਐਨੀ ਅਟੈਂਪਟ ਅਸੀਂ 3 ਕਰਨੇ ਨੇ। ਫਿਰ ਆ ਜਿਹੜੇ ਵੱਡੇ ਕੁਐਸਚਨ ਨੇ, ਇਹ ਤਾਂ ਆ ਜਿਸ ਤਰ੍ਹਾਂ ਦੋ ਹੈਗੇ ਨੇ, ਇਹ ਤਾਂ ਜ਼ਰੂਰ ਯਾਦ ਕਰ ਲੈਣੇ ਆ। ਇਸ ਤੋਂ ਇਲਾਵਾ ਜਿਹੜੇ ਨੇ ਤੁਸੀਂ ਤਕਰੀਬਨ ਇਸ 3 to 50 words ਦੇ ਵਿੱਚ, ਠੀਕ ਹੈ, 5 to 8 question ਜਾਂ ਮੈਕਸਿਮਮ 10 ਕੁਐਸਚਨ ਯਾਦ ਕਰ ਲੈਣੇ ਤਾਂ ਉਹਦੇ ਵਿੱਚੋਂ ਤੁਹਾਨੂੰ ਇਹ ਆ ਜਾਂਦਾ ਹੈਗਾ। ਦੋ ਕੁਐਸਚਨ ਤਾਂ ਬਹੁਤ ਵਾਰ ਆਉਂਦੇ ਨੇ, Why the prince called Happy Prince ਤੇ give a pen portrait of a Phatik, ਯਾਨੀ ਕਿ ਕਰੈਕਟਰ ਸਕੈਚ ਹੈਗਾ ਉਹਦਾ ਫਾਟਿਕ ਦਾ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਸਪਲੀਮੈਂਟਰੀ ਦੇ ਕੁਐਸਚਨਸ ਨੇ ਤੁਹਾਨੂੰ। ਠੀਕ, ਇਹ ਦੇਖੋ, who did the author meet in the hospital ward and why was he there, right? 9C। ਉਹ ਸਾਰੇ ਤੁਹਾਡੇ ਕੋਲ ਉਹ ਹੈਗੇ ਨੇ, ਇਹ ਤੁਸੀਂ ਆਪਣੇ ਆਪ ਦੇਖ ਲੈਣੇ ਆ। ਚਾਹੇ do the tin and Subbiah, ਕਿਸ ਤਰ੍ਹਾਂ ਉਹਦੀ ਡੈਥ ਹੁੰਦੀ ਹੈਗੀ ਆ। The thing ਅਗਲਾ ਹੈ ਜਿਹੜਾ, ਇਹ ਮੈਂ 4 ਨੰਬਰ ਜ਼ਰੂਰ ਸਟ੍ਰੈਸ ਦੇ ਕੇ ਕਹਿਣਾ ਹੁੰਦਾ ਕਿ ਪਹਿਲੇ 10, 8 ਹੋ ਤੇ 4 ਨੰਬਰ ਇਹ ਜੋ ਐਵਰੇਜ ਸਟੂਡੈਂਟਸ ਨੇ ਉਹਨਾਂ ਦੇ ਜ਼ਰੂਰ ਆਉਣੇ ਚਾਹੀਦੇ ਆ। ਜਿਹੜੇ ਬਾਕੀ ਆਜ਼ਾਦ ਕਰਕੇ ਕਰਨਗੇ ਉਹ ਇਹਦੇ ਵਿੱਚੋਂ ਜਿਹੜੇ ਨੇ ਤੁਹਾਡੇ ਕੋਲ ਕੁਐਸਚਨ ਆਨਸਰਸ ਉਹ। ਹੁਣ ਦੇਖੋ, name the poem and the poet. ਠੀਕ ਹੈ, ਹੁਣ ਕਿਹੜੇ ਵਿੱਚੋਂ ਹੈ? Happy He Is Born, that means Character of a Happy Man. ਠੀਕ ਹੈ, Character of a Happy Man. ਇੱਕ ਗੱਲ ਦਾ ਹੋਰ ਖਿਆਲ ਰੱਖਣਾ, ਜਦੋਂ ਵੀ ਜਿਹੜਾ ਹੈ ਟਾਈਟਲ ਲਿਖਣਾ ਤਾਂ ਉਹਦਾ ਫਸਟ ਲੈਟਰ ਹੈ ਜਿਹੜਾ ਹਮੇਸ਼ਾ ਹੀ ਕੈਪੀਟਲ ਪਾਉਣਾ ਹੈਗਾ ਆ, ਤੇ ਇਹਨੂੰ ਇਨਵਰਟਡ ਕਾਮਾਸ ਦੇ ਵਿੱਚ ਲਿਖਿਆ ਕਰੋ। ਇੱਥੇ ਮੇਰੇ ਕੋਲ ਜਗ੍ਹਾ ਘੱਟ ਆ, ਨਹੀਂ ਇਹਨੂੰ ਸਟ੍ਰੇਟ ਇੱਕ ਲਾਈਨ ਦੇ ਵਿੱਚ ਲਿਖਾਂਗੇ। ਅਗਰ ਤੁਸੀਂ ਲਿਖ ਸਕਦੇ ਹੋ ਸੈਂਟੈਂਸ ਬਣਾ ਕੇ, the name of the poem is Character of a Happy Man and the name of the poet is, ਠੀਕ ਹੈ, ਕੌਣ ਹੈਗੇ ਨੇ ਇੱਥੇ ਸਾਡੇ ਕੋਲ? ਠੀਕ ਹੈ, ਸਰ ਹੈਨਰੀ ਵਾਟਨ, ਹੈਨਰੀ ਵਾਟਨ, TTON। ਠੀਕ ਹੈ, ਪ੍ਰੋਪਰ ਸਪੈਲਿੰਗ ਯਾਦ ਕਰਕੇ ਮੈਂ ਤੁਹਾਨੂੰ ਕਿਹਾ ਸੀ ਕਿ ਜਿਹੜੀਆਂ ਤੁਹਾਡੀਆਂ 5 ਪੋਇਮਸ ਨੇ, ਇਹਨਾਂ ਦੇ ਪੋਇਮ ਨੇਮ ਤੇ ਪੋਇਟ ਨੇਮ ਤਾਂ ਇੱਕ ਜਗ੍ਹਾ ਲਿਖ ਕੇ ਰੱਖ ਲਓ ਤਾਂ ਕਿ ਤੁਹਾਨੂੰ ਜਿਹੜੇ ਨੇ ਉਹ ਬਾਰ-ਬਾਰ ਉਹਨੂੰ ਰਿਪੀਟ ਕਰਦੇ ਰਹੋ, ਤੇ ਜਿੱਥੇ ਵੀ ਤੁਹਾਡਾ ਸਟੱਡੀ ਟੇਬਲ ਆ ਉਹਦੇ ਅੱਗੇ ਪੇਸਟ ਕਰ ਲਓ ਤਾਂ ਕਿ ਤੁਹਾਡੇ 2 ਨੰਬਰ ਨੇ ਜਿਹੜੇ ਉਹ ਪੱਕੇ ਹੋ ਜਾਣ। ਅੱਗੇ ਹੈਗਾ, what is the armour of a happy man? ਠੀਕ, ਹੁਣ ਆ ਦਿੱਤਾ ਉਹਨੇ, armour is his honest thought. ਠੀਕ ਹੈ, ਬਟ ਇਹਨੂੰ ਅਗਰ ਮੈਂ ਕੁਐਸਚਨ ਦੇ ਅਕੋਰਡਿੰਗਲੀ ਆਨਸਰ ਕਰਨਾ, the armour of a happy man is, ਠੀਕ ਹੈ, ਇੱਥੋਂ ਆਨਸਰ ਸ਼ੁਰੂ ਕਰੂੰਗਾ ਟੀ ਕੈਪੀਟਲ ਪਾ ਕੇ, the armour of a happy man is his honest thought. ਸਿਰਫ ਇੰਨਾ ਮੈਂ ਅੱਗੇ ਨਾਲ ਐਡ ਕਰ ਦੂੰਗਾ। ਠੀਕ ਹੈ, ਅੱਗੇ ਸੇਮ ਅੱਗੇ ਤਰ੍ਹਾਂ ਦਾ ਹੋ ਗਿਆ। ਦੇਖੋ, the utmost skill, simple truth, the his utmost skill, the utmost skill of a happy man is, ਠੀਕ ਹੈ, simple truth, simple truth.
ਸੋ ਇਹਨਾਂ ਨੂੰ ਸਿੰਪਲੀਫਾਈ ਕਰਕੇ ਇਸ ਤਰੀਕੇ ਨਾਲ ਆਨਸਰ ਕਰਿਆ ਕਰੋ। ਅਗਰ ਇਹ ਪੈਰਾ ਆਉਂਦਾ ਹੈ ਤਾਂ ਬਹੁਤ ਈਜ਼ੀ ਹੈਗਾ, ਠੀਕ ਹੈ। ਤਾਂ ਆਰਾਮ ਦੇ ਨਾਲ ਇਹ 4 ਨੰਬਰ ਤੁਹਾਡੇ ਬਣਦੇ ਨੇ। ਅਟੈਂਪਟ ਹੈ ਜਿਹੜੇ ਉਹ 3 ਦੇ 3 ਹੀ ਕਰਿਆ ਕਰੋ। ਕਈ ਵਾਰ ਜੇ ਇੱਕ ਦੇ ਵਿੱਚ ਥੋੜ੍ਹੀ ਬਹੁਤੀ ਘਾਟ ਹੋਵੇ ਤਾਂ ਦੂਸਰਾ ਜਿਹੜਾ ਉਹਨੂੰ ਜਿਹੜਾ ਉਹਦੀ ਭਰਪਾਈ ਕਰ ਦਿੰਦਾ। ਅੱਗੇ ਸੈਂਟਰਲ ਆਈਡੀਆ ਹੈ, ਇਹ ਵੀ ਹੁਣ 4 ਮਾਰਕਸ ਦਾ ਹੋ ਗਿਆ, ਪਹਿਲਾਂ 3 ਦਾ ਹੁੰਦਾ ਸੀਗਾ ਕਿਉਂਕਿ ਹੈਂਡ ਰਾਈਟਿੰਗ ਦੇ ਨੰਬਰ ਚੱਕ ਤੇ। ਤਾਂ ਹੁਣ Death the Leveller, Where the Mind is Without Fear, ਠੀਕ ਹੈ। ਈਜ਼ੀ ਹੈ, ਆਰਾਮ ਨਾਲ ਕਰ ਸਕਦੇ ਹੋ। ਨੀਅਰ ਅਬਾਊਟ ਜਿਹੜੀਆਂ ਨੇ 5 ਲਾਈਨਸ ਟੂ 6 ਜਿਹੜੀਆਂ ਨੇ ਉਹ 5 ਟੂ 7 ਲਾਈਨਸ ਨੇ ਜਿਹੜੀਆਂ ਜ਼ਰੂਰ ਲਿਖ ਲਿਆ ਕਰੋ, ਤਾਂ ਕਿ ਤੁਹਾਨੂੰ ਜਿਹੜੇ ਨੇ ਵਧੀਆ ਤਰੀਕੇ ਨਾਲ 4 ਮਾਰਕਸ ਨੇ ਜਿਹੜੇ ਇੱਥੋਂ ਮਿਲ ਸਕਣ। ਉਸ ਤੋਂ ਬਾਅਦ ਹੈ ਨੈਕਸਟ ਪਾਰਟ ਸਾਡਾ ਜੋ ਇੰਪੋਰਟੈਂਟ ਹੈ, ਠੀਕ ਹੈ। ਵੋਕੈਬਲਰੀ ਸੈਕਸ਼ਨ ਈਜ਼ੀ ਹੈ। ਫਸਟ ਆ ਗਿਆ ਤੁਹਾਨੂੰ ਈਡੀਅਮ ਐਨ ਆਈ ਵਾਸ਼, ਠੀਕ ਹੈ। ਆਈ ਵਾਸ਼ ਦਾ ਜਦ ਵਾਕ ਬਣਾਉਣਾ, ਆਈ ਵਾਸ਼ ਮੀਨਸ ਕੀ ਹੁੰਦਾ ਹੈ? ਜਸਟ ਭਰਪਾਈ ਕਰਨੀ ਕਿਸੇ ਚੀਜ਼ ਦਾ। ਜਿੱਦਾਂ ਆਪਾਂ ਕਹਿੰਦੇ this inquiry is just an eyewash, ਠੀਕ ਹੈ। ਦਿਸ ਇਨਕੁਆਇਰੀ ਕੁਛ ਵੀ, ਠੀਕ ਹੈ ਨਾ, ਜਿਹਦਾ ਮਤਲਬ ਕੀ ਹੁੰਦਾ, ਸਿਰਫ ਇੱਕ ਦਿਖਾਵਾ ਕਰਨਾ ਹੁੰਦਾ। ਐਨ ਆਈ ਵਾਸ਼ ਮੀਨਸ ਦਿਖਾਵਾ ਕਰਨਾ, ਠੀਕ ਹੈ। ਅੱਗੇ ਹੈ give a one word of the following, one word opposite in meaning, is equal to ਵੀ ਪਾ ਕੇ ਪਾ ਸਕਦਾ। ਆਨਸਰਸ ਲਿਖ ਕੇ ਕੀ ਹੈਗਾ? ਐਂਟੋਨੀਮ, ਠੀਕ ਹੈ। Correct the sentences. They tied me with a tree, ਠੀਕ ਹੈ। ਇੱਥੇ ਜਦੋਂ ਇਹ ਖਾਸ ਕਰਕੇ ਆਉਂਦਾ, ਥੋੜ੍ਹਾ ਜਿਹਾ ਬੱਚਿਆਂ ਨੂੰ ਔਖਾ ਲੱਗਦਾ, ਕਿਉਂਕਿ ਜਦ ਤੁਸੀਂ ਪੰਜਾਬੀ ਬਣਾ ਕੇ ਕੋਸ਼ਿਸ਼ ਕਰਦੇ ਹੋ ਉਹਨੂੰ ਸਿੱਖਣ ਦੀ, ਤਾਂ ਤੁਹਾਨੂੰ ਲੱਗਦਾ ਕਿ ਉਹਨੂੰ ਦਰਖਤ ਦੇ ਨਾਲ ਬੰਨ੍ਹਿਆ ਗਿਆ, ਪਰ ਜਦੋਂ ਟਾਈਡ ਦਾ ਟਰੀ ਦੇ ਨਾਲ ਆਉਂਦਾ ਤਾਂ ਇੱਥੇ ਸਾਡੀ ਪ੍ਰੈਪੋਜੀਸ਼ਨ ਵਿਦ ਨਹੀਂ ਆਉਂਦੀ, ਇੱਥੇ ਕੀ ਆਉਂਦੀ ਆ? ਟੂ ਆਉਂਦੀ ਹੈਗੀ ਆ। They tied me to a tree, not with a tree, to a tree. ਇੱਥੇ ਪ੍ਰੈਪੋਜੀਸ਼ਨ ਦੀ ਜਿਹੜਾ ਫਾਲਟ ਹੈਗਾ ਆ। ਅੱਗੇ ਹੈਗਾ fill in the suitable word, pairs of words ਆ ਗਈ। They dash the bus hit the Maruti car in front, ਠੀਕ ਹੈ। ਤੇ ਬੱਸ ਕਾਰ ਦੇ ਵਿੱਚ ਕਿਹੜੀ ਬ੍ਰੇਕ ਹੁੰਦੀ ਆ? ਉਹ ਟੁੱਟਣ ਵਾਲੀ ਨਹੀਂ ਹੁੰਦੀ, ਲਗਾਉਣ ਵਾਲੀ ਬ੍ਰੇਕ ਹੁੰਦੀ ਆ, ਠੀਕ ਹੈ। BRAKE ਆ, ਬ੍ਰੇਕ ਮੈਨੇ ਹੁੰਦਾ ਟੁੱਟਣਾ, ਠੀਕ ਹੈ। He broke my slate ਜਾਂ broke my pen, pencil, like that. ਤਾਂ ਪੇਅਰਸ ਆਫ ਵਰਡਸ ਨੇ, ਇਹਨਾਂ ਨੂੰ ਵੀ ਬੜੇ ਧਿਆਨ ਨਾਲ ਕਰਿਓ। ਬੱਚੇ ਇਹਨਾਂ ਨੂੰ ਬਹੁਤ ਈਜ਼ੀ ਮੰਨ ਕੇ ਚੱਲਦੇ ਆ, ਪਰ ਇਹਦੇ ਵਿੱਚ ਬੱਚੇ ਜੇ ਤੁਹਾਡੇ 50% ਠੀਕ ਹੋਣ ਦੇ ਚਾਂਸਸ ਹੁੰਦੇ ਤਾਂ 50% ਗਲਤ ਦੇ ਵੀ ਹੁੰਦੇ ਨੇ, ਠੀਕ ਹੈ। ਤੇ ਜ਼ਿਆਦਾਤਰ ਬੱਚੇ ਗਲਤ ਜਿਹੜਾ ਹੈ ਉਹ ਚੂਜ਼ ਕਰ ਜਾਂਦੇ ਹੈਗੇ ਨੇ, ਤਾਂ ਇਸ ਕਰਕੇ ਇਹਨੂੰ ਵੀ ਅੱਛੇ ਤਰੀਕੇ ਨਾਲ ਕਰਨਾ। ਅੱਗੇ ਹੈ ਟਰਾਂਸਲੇਸ਼ਨ। ਮੈਂ ਪੱਤਰ ਲਿਖ ਰਿਹਾ ਹਾਂ। ਟੈਂਸ ਦੇਖੋ, ਪ੍ਰੈਜ਼ੈਂਟ ਕੰਟੀਨਿਊਸ ਹੈ। I am writing a letter, ਠੀਕ ਹੈ। ਅਸੀਂ ਕ੍ਰਿਕਟ ਖੇਡਦੇ ਹਾਂ, ਪ੍ਰੈਜ਼ੈਂਟ ਇੰਡੈਫੀਨਿਟ ਹੈ, we play cricket, ਠੀਕ ਹੈ। ਉਸ ਤੋਂ ਬਾਅਦ ਹੈ ਮੈਂ ਇਹ ਸਵਾਲ ਹੱਲ ਕਰ ਸਕਦਾ ਹਾਂ, that means modals ਵਾਲਾ ਆ ਗਿਆ। ਅਬਿਲਿਟੀ ਦੀ ਗੱਲ ਆ ਗਈ, ਜਿੱਥੇ ਅਸੀਂ can ਦਾ ਇਸਤੇਮਾਲ ਕਰਦੇ ਹਾਂ। I can solve this sum, I can solve this sum. ਚੁੱਪ ਰਹੋ, ਕੀਪ ਕੁਆਇਟ ਜਾਂ ਬੀ ਸਾਇਲੈਂਟ, ਜੋ ਮਰਜ਼ੀ ਲਿਖ ਸਕਦੇ ਹੋ, ਠੀਕ ਹੈ। ਉਹ ਪਤੰਗ ਉਡਾਉਣਗੇ।
ਠੀਕ ਹੈ, they will fly kites. ਠੀਕ ਹੈ, ਜ਼ਿਆਦਾ ਪਤੰਗਾਂ ਨੇ, kites will fly. Future indefinite ਹੈ, ਜਿਹਦੇ ਵਿੱਚ ਅਸੀਂ ਵਿਲ ਔਰ ਸ਼ੈਲ ਦਾ, ਆਈ ਦੇ ਨਾਲ ਸ਼ੈਲ ਔਰ ਬਾਕੀ ਸਾਰਿਆਂ ਦੇ ਨਾਲ ਵਿਲ ਦਾ ਇਸਤੇਮਾਲ ਕਰਦੇ ਹੈਗੇ ਆ। The earth goes round the sun, ਧਰਤੀ ਸੂਰਜ ਦੁਆਲੇ ਘੁੰਮਦੀ ਹੈ। ਠੀਕ ਹੈ। I want to go to Egypt, ਮੈਂ ਇਜਿਪਟ ਜਾਣਾ ਚਾਹੁੰਦਾ ਹਾਂ। ਟੈਂਸ ਦਾ ਜ਼ਰੂਰ ਖਿਆਲ ਰੱਖਿਓ, ਦੇਖੋ ਦੋਨੋਂ ਇੰਡੈਫੀਨਿਟ ਦੇ ਵਿੱਚ ਨੇ। I am going to walk where I like, ਮੈਂ ਜਿੱਥੇ ਚਾਹਾਂ, ਰਾਈਟ, ਵੇਅਰ I like, ਮੈਂ ਜਿੱਥੇ ਚਾਹਾਂ ਮੈਂ ਉੱਥੇ ਚੱਲਾਂਗੀ, right. He was covered with gold, ਠੀਕ ਹੈ, ਉਹ ਸੋਨੇ ਨਾਲ ਢੱਕਿਆ ਹੋਇਆ ਸੀ। The shop was located in the second floor, ਦੁਕਾਨ ਦੂਸਰੀ ਮੰਜ਼ਿਲ ਤੇ ਸਥਿਤ ਸੀ, ਲੋਕੇਟਡ ਸਥਿਤ ਸੀ। ਠੀਕ ਹੈ ਜੀ, ਤਾਂ ਇਹ ਪਾਸਟ ਦੇ ਨੇ ਤਾਂ ਸੀ ਨਾਲ ਆ ਗਏ, ਆ ਸੀ ਰਿਹਾ ਹੈ। ਟੈਂਸ ਦਾ ਤੇ ਪੰਕਚੁਏਸ਼ਨਸ ਦਾ ਟਰਾਂਸਲੇਸ਼ਨ ਦੇ ਵਿੱਚ ਜ਼ਰੂਰ ਖਿਆਲ ਰੱਖਿਆ ਕਰੋ, ਖਾਸ ਕਰ ਇੰਗਲਿਸ਼ ਟੂ ਪੰਜਾਬੀ ਦੇ ਵਿੱਚ। ਪੰਜਾਬੀ ਟੂ ਇੰਗਲਿਸ਼ ਵੀ ਰੱਖਣਾ ਹੁੰਦਾ, ਉਹ ਤੁਸੀਂ ਕਰ ਲੈਂਦੇ ਹੋ, ਪਰ ਇੰਗਲਿਸ਼ ਟੂ ਪੰਜਾਬੀ ਦੇ ਵਿੱਚ ਟਰਾਂਸਲੇਸ਼ਨ ਕਰਦੇ ਹੋਏ ਪੰਕਚੁਏਸ਼ਨਸ ਤੇ ਉਹਨਾਂ ਦੀ ਬਹੁਤ ਜ਼ਿਆਦਾ ਗਲਤੀ ਕਰਦੇ ਹੈਗੇ ਹੋ। ਹੁਣ ਦੇਖੋ ਜਿਹੜਾ ਬੜਾ ਇੰਟਰਸਟਿੰਗ ਥਿੰਗ ਹੈ ਅਗਲੇ ਦੇ ਵਿੱਚ, ਜਿਸ ਤਰ੍ਹਾਂ ਆਈ do as directed ਦੇ ਵਿੱਚ ਕਹਿੰਦਾ India is dash a great country, right. ਹੁਣ ਇੱਥੇ ਕੀ ਆ, ਉਹਨੇ ਡਿਟਰਮੀਨਰ ਕਹਿਤਾ ਭਰਨੇ ਨੂੰ ਤੇ ਬਟ ਆਲਰੇਡੀ ਆਰਟੀਕਲ ਜਿਹੜਾ ਇੱਕੋ ਭਰ ਕੇ ਦੇ ਦਿੱਤਾ। ਜਦੋਂ ਕਿਤੇ ਇਸ ਤਰ੍ਹਾਂ ਦਾ ਕੁਝ ਫਾਲਟ ਆਉਂਦਾ ਆ, ਠੀਕ ਹੈ, ਤਾਂ ਇੱਥੇ ਕੁਝ ਨਹੀਂ ਭਰ ਹੋਣਾ ਸੀਗਾ, ਉਹਨੇ ਆ ਇੱਥੇ ਖਾਲੀ ਥਾਂ ਦੇਣੀ ਸੀ, ਇਹ ਨਹੀਂ ਲਗਾ ਕੇ ਦੇਣਾ ਸੀ, ਪਰ ਉਹਨੇ ਲਗਾਤਾ। ਠੀਕ ਹੈ, ਇਸ ਕਰਕੇ ਤੁਹਾਨੂੰ ਬਾਰ-ਬਾਰ ਕਿਹਾ ਜਾਂਦਾ ਕਿ ਕੁਐਸਚਨ ਦੇ ਸਾਰੇ ਪਾਰਟ ਅਟੈਂਪਟ ਜ਼ਰੂਰ ਕਰਿਆ ਕਰੋ, ਕਿਉਂਕਿ ਜਿਹੜਾ ਫਾਲਟ ਹੁੰਦਾ, ਕਲੈਰੀਕਲ ਮਿਸਟੇਕ ਕੋਈ ਆਉਂਦੀ ਆ, ਉਹਦੇ ਵਿੱਚ ਫਿਰ ਨੰਬਰ ਮਿਲਣਾ ਹੀ ਮਿਲਣਾ ਹੁੰਦਾ, ਪਰ ਮਿਲਣਾ ਉਹਨੂੰ ਹੁੰਦਾ ਜਿਹੜਾ ਬੱਚਾ ਅਟੈਂਪਟ ਕਰਦਾ ਆ। ਠੀਕ ਹੈ। Fill in the blanks with suitable preposition. Rajan is known, known ਦੇ ਨਾਲ ਅਸੀਂ ਕੀ ਲਾਉਂਦੇ ਹਾਂ? ਟੂ ਲਾਉਂਦੇ ਹਾਂ। ਠੀਕ ਹੈ। ਹੀ ਗੋਜ਼, ਗੋਜ਼ ਦੇ ਨਾਲ ਵੀ ਪ੍ਰੈਪੋਜੀਸ਼ਨ ਕੀ ਲੱਗਦੀ ਆ? ਟੂ ਲੱਗਦੀ ਆ, ਟੂ ਸਕੂਲ ਡੇਲੀ। ਠੀਕ ਹੈ। ਨੋਨ ਦੇ ਨਾਲ ਕਈ ਵਾਰ ਜਿੱਦਾਂ ਸਾਨੂੰ ਕ੍ਰਿਕਟ ਵਾਲਾ ਆਉਂਦਾ, cricket is known for, India is known for, ਆਪਾਂ ਉੱਥੇ ਆਉਂਦਾ, ਬਟ ਇਹ ਪੈਸਿਵ ਵੋਇਸ ਦੇ ਵਿੱਚ ਹੈ ਤੇ ਨੋਨ ਦੇ ਨਾਲ ਟੂ ਲੱਗਣੀ ਹੈਗੀ ਆ। ਠੀਕ ਹੈ, ਇਸ ਚੀਜ਼ ਦਾ ਪੈਸਿਵ ਵੋਇਸ ਦੇ ਵਿੱਚ ਵੀ ਖਿਆਲ ਰੱਖਣਾ। ਬਾਕੀ ਸਾਰਿਆਂ ਨਾਲ ਆਪਾਂ ਬਾਏ ਪ੍ਰੈਪੋਜੀਸ਼ਨ ਲਾਉਂਦੇ ਹਾਂ, ਜਦ ਸਾਡੇ ਕੋਲ ਵਰਬ ਨੋ ਆਉਂਦਾ ਤਾਂ ਉਹਦੇ ਨਾਲ ਅਸੀਂ ਟੂ ਲਗਾਉਂਦੇ ਹੈਗੇ ਆ। Fill in the blanks with suitable modals. ਹੁਣ ਇੱਥੇ ਖਿਆਲ ਰੱਖਿਆ ਕਰੋ, ਬੱਚੇ ਆਮ ਤੌਰ ਤੇ ਜਿਹੜਾ ਹੈ ਉਹ ਇਹ ਮਾਡਲਸ ਨੇ ਜਿਹੜੇ ਉਹ ਨਹੀਂ ਕਰਦੇ। ਜਿੱਦਾਂ ought to ਆ, ought to is equal to should. ਠੀਕ ਹੈ, ਜਦੋਂ ਵੀ ਕੋਈ ਮੋਰਲ ਐਬਲੀਗੇਸ਼ਨ ਦੀ ਗੱਲ ਆਉਂਦੀ ਹੈ ਤਾਂ ਅਸੀਂ ought to ਦਾ ਵੀ ਇਸਤੇਮਾਲ ਕਰਦੇ ਹਾਂ, ਅਸੀਂ ਉੱਥੇ should ਦਾ ਇਸਤੇਮਾਲ ਵੀ ਕਰਦੇ ਹੈਗੇ ਆ। ਠੀਕ ਹੈ, ਤਾਂ ਇੱਥੇ ਕੀ ਲੱਗਣਾ ਹੈਗਾ? ਜਦੋਂ ਵੀ ਨੈਤਿਕਤਾ ਦੀ ਗੱਲ ਆਉਂਦੀ ਹੈ ਤਾਂ ਅਸੀਂ ਕੀ ਲਗਾਵਾਂਗੇ ਉਰੇ? Ought to, right. He could not attend the marriage. ਹੁਣ ਸਾਨੂੰ ਆਹ ਤਿੰਨ ਦੇਤੀਆਂ ਨੇ ਕੰਜੰਕਸ਼ਨਸ, ਅਸੀਂ ਤਿੰਨਾਂ ਵਿੱਚੋਂ ਕੋਈ ਇੱਕ ਲਾਉਣਾ। ਆਮ ਤੌਰ ਤੇ ਕੰਜੰਕਸ਼ਨਸ ਜਦੋਂ ਆਉਂਦੀਆਂ ਨੇ, ਦੋ ਆਉਂਦੀਆਂ ਨੇ, ਸੋ that ਜਿੱਦਾਂ ਇਕੱਠੀ ਲੱਗਣੀ ਹੈ ਨਾ, ਤਾਂ ਇੱਥੇ ਕੀ ਹੈਗਾ? ਇੱਥੇ ਸਿਰਫ ਰੀਜ਼ਨ ਹੈ, ਤਾਂ ਇੱਥੇ ਅਸੀਂ ਕੀ ਲਗਾਉਣੀ ਆ? Because. We play cricket, present continuous ਦੇ ਵਿੱਚ ਬਣਾਉਣਾ, ਤਾਂ present continuous is, am, are ਦੇ ਨਾਲ ਵਰਬ ਦੀ ਅਸੀਂ ਫਸਟ ਫਾਰਮ ਨਾਲ ਆਈਐਨਜੀ ਲਗਾਉਂਦੇ ਹਾਂ। ਵੀ ਦੇ ਨਾਲ ਅਸੀਂ ਕੀ ਹੈਲਪਿੰਗ ਵਰਬ ਵਰਤਦੇ ਹਾਂ? ਆਰ। ਪਲੇ ਦੇ ਨਾਲ ਕੀ ਹੋ ਗਿਆ? ਵਰਬ ਦੀ ਫਸਟ ਫਾਰਮ ਨਾਲ ਆਈਐਨਜੀ, ਕ੍ਰਿਕਟ ਦਾ ਕ੍ਰਿਕਟ ਹੀ ਰਹਿ ਜਾਣਾ ਹੈਗਾ। ਪੰਕਚੁਏਸ਼ਨ ਹੈ, ਇਹਦੇ ਵਿੱਚ ਕੀ ਹੋਣਾ ਆ? ਦੋ ਪ੍ਰੋਪਰ ਨਾਉਨ ਨੇ। ਗੀਤਾਂਜਲੀ ਬੁੱਕ ਦਾ ਨਾਂ ਹੈ ਗੀਤਾਂਜਲੀ, ਠੀਕ ਹੈ, ਵਾਜ਼ ਕੰਪੋਜ਼ਡ ਬਾਈ ਸਾਰਾ ਕੁਝ ਟੈਗੋਰ ਦੀ, ਫਿਰ ਟੀ ਵੱਡੀ, ਫੁੱਲ ਸਟਾਪ। ਅੱਗੇ ਹੈਗਾ change the was, he killed a snake, ਠੀਕ ਹੈ, ਅ ਸਨੇਕ ਪਾਸਟ ਇੰਡੈਫੀਨਿਟ ਹੈ, ਵਾਜ਼ ਵਰ ਲੱਗਣਾ, a snake was killed by him, right? Passive voice ਹੈ, ਜਿੰਨੀ practice ਕਰੋਗੇ ਉਹਦੇ ਹਿਸਾਬ ਨਾਲ ਤੁਹਾਨੂੰ ਇਹ ਆਉਣ ਲੱਗ ਪੈਂਦੇ ਆ। ਅੱਗੇ ਆ ਗਿਆ ਸਾਡੇ ਕੋਲ ਨਰੇਸ਼ਨ। ਨਰੇਸ਼ਨ ਦੇ ਵਿੱਚ ਦੇਖੋ ਯੂਨੀਵਰਸਲ ਟਰੁੱਥ ਆ ਗਿਆ, ਬੜੇ ਈਜ਼ੀ ਨੇ। ਮੈਂ ਤੁਹਾਨੂੰ ਕਿਹਾ ਸੀ ਕਿ ਵੈਸੇ ਤਾਂ ਤੁਸੀਂ ਪੂਰੇ ਨਰੇਸ਼ਨ ਯਾਦ ਕਰੋ, ਪਰ ਕੁਛ ਇੱਕ ਬੱਚੇ ਇਸ ਤਰ੍ਹਾਂ ਨੇ ਜਿਨ੍ਹਾਂ ਨੂੰ ਨਹੀਂ ਯਾਦ ਹੁੰਦੇ, ਤਾਂ ਸਧਾਰਨ ਵਾਕ ਆਉਂਦਾ, ਉਹਦੇ ਵਿੱਚ ਸੈਡ ਟੂ ਅਸੀਂ ਕਾਹਦੇ ਚੇਂਜ ਕਰਦੇ ਹਾਂ? ਟੋਲਡ ਦੇ ਵਿੱਚ, ਹੀ ਟੋਲਡ ਮੀ। ਤੇ ਜੇ ਕੁਛ ਨਹੀਂ ਆਉਂਦਾ ਹੋਊਗਾ ਤਾਂ ਘੱਟੋ ਘੱਟ ਇੰਨਾ ਜ਼ਰੂਰ ਕਰ ਆਉਣਾ ਜਿਨ੍ਹਾਂ ਨੇ ਕੁਛ ਵੀ ਨਹੀਂ ਕਰਨਾ, ਠੀਕ ਹੈ, ਸੈਡ ਟੂ ਨੂੰ ਟੋਲਡ ਵਿੱਚ ਲਾ ਕੇ ਤੇ ਕੌਮਾ ਹਟਾਉਣ ਲਈ ਦੈਟ, ਤੇ ਸੇਮ ਵਾਕ ਹੈ ਜਿਹੜਾ ਸਮਾਲ ਲੈਟਰ ਨਾਲ ਲਿਖ ਕੇ is mortal, ਇਸ ਤਰੀਕੇ ਦੇ ਨਾਲ ਇਹਨੂੰ ਲਿਖ ਸਕਦੇ ਹੋ। ਅੱਗੇ ਹੈਗਾ ਨਾਨ ਫਾਈਨਾਈਟ, ਠੀਕ ਹੈ। ਨਾਨ ਫਾਈਨਾਈਟ ਦੇ ਵਿੱਚ ਵੀ ਇੱਥੇ ਖਿਆਲ ਰੱਖਣਾ ਆ ਕਿ ਜਦੋਂ ਤੁਹਾਨੂੰ ਆਬਜੈਕਟ ਵੀ ਹੈ ਤਾਂ ਸਬਜੈਕਟ ਵੀ ਹੈ, ਇਹਦਾ ਮਤਲਬ ਉੱਥੇ ਜੀਰੈਂਡ ਤਾਂ ਨਹੀਂ ਲੱਗਣਾ, ਉੱਥੇ ਜ਼ਿਆਦਾਤਰ ਟੂ ਇਨਫਿਨਿਟਿਵ ਹੀ ਲੱਗੂਗਾ, ਠੀਕ ਹੈ। I want to become a, ਤੁਹਾਨੂੰ ਆਮ ਇੱਕ ਕੁਐਸਚਨ ਪੁੱਛਿਆ ਵੀ ਜਾਂਦਾ, what you want to become, ਤੁਸੀਂ ਬਣਨਾ ਕੀ ਚਾਹੁੰਦੇ ਹੋ? ਤਾਂ I want to become a player, ਠੀਕ ਹੈ, ਟੂ ਦੇ ਨਾਲ ਹੋ ਗਿਆ। ਅੱਗੇ ਸਾਡੇ ਕੋਲ ਆ ਗਿਆ ਮੈਸੇਜ ਰਾਈਟਿੰਗ, ਇਹ ਵੀ ਬੜਾ ਈਜ਼ੀ ਪਾਰਟ ਹੈ, ਠੀਕ। ਇਹਦੇ ਲਈ ਮੈਂ ਤੁਹਾਨੂੰ ਮੈਸੇਜ ਰਾਈਟਿੰਗ ਦਾ ਜਿਹੜੀ ਅਲੱਗ ਤੋਂ ਵੀਡੀਓ ਬਣਾ ਕੇ ਪਾਈ ਹੋਈ ਆ, how to write a message, ਉਹਦੇ ਵਿੱਚ ਮੈਂ ਤੁਹਾਨੂੰ ਬੜਾ ਵਧੀਆ ਤਰੀਕੇ ਨਾਲ ਦੱਸਿਆ ਸੀ ਕਿ ਤੁਸੀਂ ਪਹਿਲਾਂ ਤਾਂ ਜਿਹੜਾ ਮੇਨ ਇਹਦੇ ਵਿੱਚ ਕੀ ਆਉਂਦਾ ਆ, ਜਿਹੜੇ ਸਾਡੇ ਕੋਲ ਪਰਸਨਸ ਆਉਂਦੇ ਨੇ 3, ਉਹਨਾਂ ਨੂੰ ਪ੍ਰੋਪਰ ਆਰਡਰ ਦੇ ਵਿੱਚ ਲਿਖਣਾ ਹੁੰਦਾ, ਸਾਨੂੰ ਫਾਰਮੈਟ ਦੇ ਅਨੁਸਾਰ ਨੰਬਰ ਮਿਲ ਜਾਂਦੇ ਨੇ। ਤੇ ਮੈਂ ਤੁਹਾਨੂੰ ਕਿਹਾ ਸੀ ਕਿ ਜੋ ਫਸਟ ਬੰਦਾ ਆਉਂਦਾ ਉਹਦੇ 1 ਪਾ ਲਓ, 2 ਆਉਂਦਾ ਉਹਦੇ ਵਿੱਚ, ਤੇ ਜਿਹੜਾ ਬੰਦਾ ਡਾਇਲੋਗ ਦੇ ਵਿੱਚ ਆਉਂਦਾ ਉਹਨੂੰ 3 ਪਾ ਲਓ। ਤਾਂ ਤੁਹਾਡੇ ਕੋਲ ਜਿਹੜਾ ਫਾਰਮੈਟ ਲਿਖਿਆ ਜਾਊਗਾ, ਠੀਕ ਹੈ, ਉਹ ਫਿਰ ਤੁਸੀਂ ਲਿਖ ਲੈਣਾ 312, ਠੀਕ ਹੈ। 312 ਮੀਨਸ ਫਸਟ ਜਿਹੜੇ ਬੰਦੇ ਨੂੰ ਮੈਸੇਜ ਲਿਖਿਆ ਜਾਣਾ ਉਹਦਾ ਨਾਂ, ਫਿਰ ਉਸ ਤੋਂ ਬਾਅਦ, ਠੀਕ ਹੈ, ਜਿਹਨੇ ਕਾਲ ਕਰੀ ਆ ਉਹ 1 ਆ ਗਿਆ, ਨੇਹਾ, ਠੀਕ ਹੈ, ਕਾਲ ਟੂ ਸੇ that. ਤੇ ਫਿਰ ਜਦੋਂ ਜਿਹਦੇ ਦੁਆਰਾ ਮੈਸੇਜ ਲਿਖਿਆ ਜਾਣਾ ਉਹ 2 ਨੰਬਰ ਹੋਊਗਾ, ਥੱਲੇ ਸਾਡਾ ਕੀ ਲਿਖਿਆ ਜਾਣਾ? ਸੀਮਾ ਆ। ਤੇ ਹਮੇਸ਼ਾ Neha called to say that, ਤੇ ਦੈਟ ਤੋਂ ਅੱਗੇ ਹੀ ਤੁਹਾਨੂੰ ਆਮ ਤੌਰ ਤੇ ਇਹਦੇ ਵਿੱਚ ਵੀ ਮੈਟਰ ਲਾਈਨ ਪਈ ਹੁੰਦੀ ਆ, ਉਹ ਸੇਮ ਚੱਕ ਕੇ ਲਿਖ ਦਿਓ that she was, ਠੀਕ ਹੈ, ਇਨਵਾਈਟਡ ਟੂ, ਬਸ ਸਿਰਫ ਪ੍ਰੋਨਾਊਨ ਨੇ ਜਿਹੜੇ ਉਹ ਚੇਂਜ ਕਰਨੇ ਹੁੰਦੇ ਆ, ਠੀਕ ਹੈ। She is invited to my birthday party, ਠੀਕ ਹੈ, ਹਰ ਬਰਥਡੇ ਪਾਰਟੀ ਔਨ, ਸਾਰਾ ਕੁਝ ਉਸ ਤਰੀਕੇ ਨਾਲ ਅਸੀਂ ਪ੍ਰੋਨਾਊਨ ਕਰਕੇ ਲਿਖ ਲੈਣੇ, ਔਨ ਹਰ ਹਾਊਸ, ਠੀਕ ਹੈ। ਸਿਰਫ ਪ੍ਰੋਨਾਊਨ ਚੇਂਜ ਕਰਨੇ ਹੁੰਦੇ ਆ, ਬਾਕੀ ਸੇਮ ਦਾ ਸੇਮ ਵੀ ਲਿਖਿਆ ਨੇ ਅਗਰ ਚੱਕ ਕੇ ਤਾਂ ਵੀ ਤੁਹਾਨੂੰ 4 ਦੇ ਵਿੱਚੋਂ 3 ਮਾਰਕਸ ਨੇ ਜਿਹੜੇ ਮਿਲ ਜਾਂਦੇ ਨੇ। ਸਿਰਫ ਇੱਕ ਇੱਥੇ ਯਾਦ ਕਰਨਾ ਹੁੰਦਾ ਆ, ਆਹ 312 ਦੇ ਹਿਸਾਬ ਨਾਲ 1 2 3 ਲਗਾ ਕੇ ਇਹਨਾਂ ਨੂੰ, ਠੀਕ ਹੈ, ਤਿੰਨਾਂ ਨੂੰ ਯਾਦ ਕਰ ਲੈਣਾ। ਸਭ ਤੋਂ ਪਹਿਲਾਂ 3 ਨੰਬਰ ਲਿਖਣਾ ਇੱਥੇ, ਠੀਕ ਹੈ, ਉੱਪਰ ਆਊਗਾ 3, ਕੀ ਆ ਜਾਣਾ? ਗੀਤਾ, ਗੀਤਾ ਲਈ ਮੈਸੇਜ ਹੈਗਾ, ਨੇਹਾ ਕੌਲ, ਤੇ ਲਾਸਟ ਦੇ ਵਿੱਚ ਜਿਹੜਾ ਮੈਸੇਜ ਲਿਖਣ ਵਾਲਾ ਉਹ ਕੀ ਹੋ ਗਿਆ? ਸੀਮਾ। ਤਾਂ ਅਗਰ ਇਸ ਨੂੰ ਯਾਦ ਕਰਦੇ ਹੋ, ਤੁਸੀਂ ਆਸਾਨ ਦੇ ਨਾਲ ਇਹਦਾ ਮੈਟਰ ਵੀ ਕਰ ਸਕਦੇ ਹੈਗੇ। ਉਸ ਤੋਂ ਬਾਅਦ ਹੈ ਅਗਲਾ ਸਾਡੇ ਕੋਲ ਨੋਟਿਸ ਰਾਈਟਿੰਗ ਹੈ। ਨੋਟਿਸ ਰਾਈਟਿੰਗ ਦੇ ਵਿੱਚ ਵੀ ਜਿਹੜਾ ਆ, ਅੱਛਾ, ਚੱਕ ਲੈ। ਤਾਂ ਜਿਹੜਾ ਦੂਸਰਾ ਹੈ ਸਾਡੇ ਕੋਲ, ਤਾਂ ਉਹਦੇ ਵਿੱਚ ਕੀ ਹੈਗਾ, ਜੋ ਫਾਰਮੈਟ ਹੈ ਨੋਟਿਸ ਦਾ, ਇਹ ਵੀ ਮੈਂ ਤੁਹਾਨੂੰ how to right notice ਉਹਦੇ ਵਿੱਚ ਪਾ ਚੁੱਕਿਆ, ਉਹਦੇ ਵਿੱਚ ਦੇਖ ਲੈਣਾ। ਇੱਕ ਦੂਸਰੀ ਗੱਲ ਇੱਥੇ ਖਿਆਲ ਰੱਖਣੀ ਹੈ, ਜਦੋਂ ਸਾਨੂੰ ਪੈਰਾਗ੍ਰਾਫ ਰਾਈਟਿੰਗ ਆਉਂਦੀ ਹੈਗੀ ਆ, ਠੀਕ ਹੈ, ਪੈਰਾਗ੍ਰਾਫ ਰਾਈਟਿੰਗ ਦੇ ਵਿੱਚ ਕਈ ਵਾਰ ਕਿਹਾ ਹੁੰਦਾ ਹੈ ਕਿ ਟਾਈਟਲ ਦਾ ਹੀ ਸਾਨੂੰ ਜਿਹੜਾ ਹੈ ਉਹ ਇੱਕ ਨੰਬਰ ਮਿਲਦਾ ਹੈ, ਤੇ ਟਾਈਟਲ ਹਮੇਸ਼ਾ ਹੀ ਫਸਟ ਲੈਟਰ ਕੈਪੀਟਲ ਪਾ ਕੇ ਲਿਖਣਾ ਹੁੰਦਾ ਜਦੋਂ ਤੁਹਾਨੂੰ ਇਸ ਤਰ੍ਹਾਂ ਆਉਂਦਾ ਹੀ ਆ, ਠੀਕ ਆ। ਆਊਟਲਾਈਨ ਤੁਹਾਨੂੰ ਆਉਣੀ ਹੀ ਆਉਣੀ ਆ, ਤਾਂ ਉੱਪਰ ਜਿਹੜਾ ਹੈ ਉਹ ਟਾਈਟਲ ਜ਼ਰੂਰ ਲਿਖਿਆ ਕਰੋ। ਕਈ ਵਾਰ ਬੱਚੇ ਟਾਈਟਲ ਲਿਖਣ ਤੋਂ ਬਿਨਾਂ ਹੀ ਪੈਰਾਗ੍ਰਾਫ ਲਿਖ ਦਿੰਦੇ ਨੇ, ਠੀਕ ਹੈ, ਉਸ ਤਰ੍ਹਾਂ ਨਹੀਂ ਕਰਨਾ। ਸੈਕੰਡ ਥਿੰਗ, ਜਦੋਂ ਵੀ ਪੈਰਾਗ੍ਰਾਫ ਯਾਦ ਕਰਦੇ ਹੋ, ਤਾਂ ਜਦੋਂ ਵੀ ਤੁਹਾਨੂੰ ਆਊਟਲਾਈਨ ਆਉਂਦੀ ਹੈ, ਇਹਦੇ ਵਿੱਚ ਆਮ ਤੌਰ ਤੇ ਪ੍ਰੋਨਾਊਨ ਜਾਂ ਹੈਲਪਿੰਗ ਵਰਬ ਹੀ ਭਰਨਾ ਹੁੰਦੇ ਹੁੰਦੇ ਨੇ, ਠੀਕ ਹੈ। ਮੇਨ ਵਰਡਸ ਨੇ ਜਿਹੜੇ ਉਹ ਤੁਹਾਨੂੰ ਉਹਦੇ ਵਿੱਚੋਂ ਮਿਲ ਜਾਂਦੇ ਆ। ਤਾਂ ਇਸ ਕਰਕੇ ਇਹਨੂੰ ਕੋਸ਼ਿਸ਼ ਕਰੋ ਕਿ ਜਦ ਤੁਸੀਂ ਪੈਰਾਗ੍ਰਾਫ ਯਾਦ ਕਰ ਰਹੇ ਹੋ, ਤਾਂ ਪੈਰਾਗ੍ਰਾਫ ਦੀ ਜਿਹੜੀ ਆਊਟਲਾਈਨ ਹੈ, ਜੋ ਤੁਹਾਡੇ ਕੋਲ ਫੁੱਲੀ ਅਟੈਂਪਟਡ ਪੈਰਾਗ੍ਰਾਫ ਹੈ, ਉਹਦੇ ਵਿੱਚੋਂ ਆਊਟਲਾਈਨ ਵਾਲਾ ਜਿਹੜਾ ਫਿਲਅਪਸ ਨੇ, ਉਹਨੂੰ ਪੈਨਸਲ ਨਾਲ ਅੰਡਰਲਾਈਨ ਕਰ ਲਓ। ਹੁਣ ਜਿਸ ਤਰ੍ਹਾਂ ਇਹਦੇ ਵਿੱਚ ਹੈ, "India is known for festivals", ਠੀਕ ਹੈ, "The Diwali is an Hindu festival", is a Hindu festival, ਠੀਕ ਹੈ। On this day Lord Rama returned from exile", ਠੀਕ ਹੈ। ਤੇ ਠੀਕ ਹੈ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਉਹ ਪੈਰਾਗ੍ਰਾਫ ਹੈ ਉਹਨੂੰ ਅਟੈਂਪਟ ਪੂਰਾ ਕਰ ਸਕਦੇ ਹੈਗੇ ਹੋ। ਫਿਰ ਹੈ ਲੈਟਰ ਰਾਈਟਿੰਗ। ਲੈਟਰ ਰਾਈਟਿੰਗ ਦੇ ਵਿੱਚ ਵੀ ਜੋ ਤੁਹਾਨੂੰ ਐਡਰੈਸ ਦਿੱਤਾ ਹੋਇਆ, ਠੀਕ ਹੈ, ਉਹਨੂੰ ਤੁਸੀਂ ਐਡਰੈਸ ਨੂੰ ਪ੍ਰੋਪਰਲੀ ਲਿਖੋ। ਜੋ ਤੁਹਾਡਾ ਨਾਮ ਹੈ ਉਹਨੂੰ, ਉਹਦੇ ਸਟੈਪ ਜ਼ਰੂਰ ਕੰਪਲੀਟ ਕਰ ਦਿਓ। ਅਗਰ ਤੁਹਾਡੇ ਸਟੈਪ ਕੰਪਲੀਟ ਹੁੰਦੇ ਨੇ, ਤਾਂ ਤੁਸੀਂ ਆਸਾਨੀ ਦੇ ਨਾਲ ਜਿਹੜਾ ਆ ਇਹਨੂੰ ਲੈਟਰ ਨੂੰ ਵੀ ਤੁਸੀਂ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹੋ। ਹੁਣ ਇਹ ਸੀਗਾ ਸਾਡਾ ਪੂਰੇ ਦਾ ਪੂਰਾ ਪੇਪਰ, ਜਿਹੜਾ ਕਿ ਉਮੀਦ ਕਰਦਾ ਹਾਂ ਤੁਸੀਂ ਹੱਲ ਕਰ ਲਓਗੇ। ਪਹਿਲਾਂ ਸਕਰੀਨਸ਼ਾਟ ਲੈ ਕੇ ਜਿਹੜਾ ਪੇਪਰ ਨੂੰ ਆਪ ਹੱਲ ਕਰ ਲਓ, ਫਿਰ ਉਸ ਤੋਂ ਬਾਅਦ ਜੋ ਮੈਂ ਸੋਲਿਊਸ਼ਨ ਦਿੱਤਾ ਹੈ ਉਹਨੂੰ ਉਹਦੇ ਨਾਲ ਮੈਚ ਕਰ ਲਓ, ਤੇ ਫਿਰ ਜਦੋਂ ਵੀ ਤੁਹਾਨੂੰ ਦੇਖੋਗੇ ਕਿ ਤੁਹਾਨੂੰ ਕਿੰਨੇ ਮਾਰਕਸ ਆਉਂਦੇ ਨੇ, ਤਾਂ ਮੈਕਸੀਮਮ ਮਾਰਕਸ ਹੈ ਜਿਹੜੇ ਉਹਨਾਂ ਨੂੰ ਸਕੋਰ ਕਰਨ ਲਈ ਮੈਕਸੀਮਮ practice ਕਰੋ ਤੇ ਖੂਬ ਸਾਰੀ ਤਿਆਰੀ ਕਰੋ, ਤਾਂ ਕਿ ਤੁਸੀਂ ਆਪਣੇ ਬੋਰਡ ਐਗਜ਼ਾਮ ਦੇ ਵਿੱਚ ਬਹੁਤ ਅੱਛੇ ਨੰਬਰ ਹੈ ਜਿਹੜੇ ਉਹ ਲੈ ਸਕੋ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you, have a nice day.